ਕਈ ਤਰ੍ਹਾਂ ਦੇ ਹਾਦਸੇ ਦੇਖੇ ਹੋਣਗੇ ਜਿੱਥੇ ਅ, ਕਾਰਾਂ ਅਤੇ ਦੋਪਹੀਆ ਵਾਹਨ ਦੀ ਆਪਸ ਦੇ ਵਿੱਚ ਟੱਕਰ ਹੁੰਦੀ ਹੈ, ਪਰ ਇਸ ਤਰੀਕੇ ਦਾ ਹਾਦਸਾ ਸ਼ਾਇਦ ਤੁਸੀਂ ਪਹਿਲੀ ਵਾਰ ਦੇਖਿਆ ਹੋਵੇਗਾ ਜਿੱਥੇ ਇੱਕ ਸਕੂਟੀ ਨੇ ਲਗਜ਼ਰੀ Audi Car ਦੇ ਖਿਲਾਰੇ ਪਾ ਦਿੱਤੇ। ਜੀ ਹਾਂ, ਇਹ ਤਸਵੀਰਾਂ ਬੇਹੱਦ ਹੈਰਾਨ ਕਰਦੀਆਂ ਤਸਵੀਰਾਂ ਨੇ। ਹਾਲਾਂਕਿ Audi Car ਦੀ ਜੋ ਇਹ ਹਾਲਤ ਹੋਈ ਹੈ, ਉਹ ਸਕੂਟਰੀ ਦੇ ਨਾਲ ਟੱਕਰ ਤੋਂ ਬਾਅਦ ਕਿਸੇ ਹੋਰ ਦਰਖਤ ਦੇ ਨਾਲ ਟਕਰਾ ਜਾਂਦੀ ਹੈ ਤਾਂ ਤਾਂ ਉਸ ਦੀ ਇਹ ਹਾਲਤ ਖਰਾਬ ਹੋਈ ਹੈ। ਪਰ ਅ, ਪਹਿਲੀ ਨਜ਼ਰ ਦੇ ਵਿੱਚ ਲੱਗਦਾ ਹੈ ਕਿ ਜਿਸ ਤਰੀਕੇ ਦੇ ਨਾਲ ਸਕੂਟੀ ਅਤੇ Audi Car ਦੀ ਆਪਸ ਦੇ ਵਿੱਚ ਟੱਕਰ ਹੋਈ ਔਰ Audi Car ਬੁਰੀ ਤਰੀਕੇ ਦੇ ਨਾਲ ਖਿਲਰ ਗਈ। ਦੇਖ ਸਕਦੇ ਹੋ ਹਾਲ ਕਿਸ ਤਰੀਕੇ ਦੇ ਨਾਲ Audi Car ਦੇ ਖਿਲਾਰੇ ਪੈ ਚੁੱਕੇ ਨੇ ਔਰ ਅਗਲਾ ਹਿੱਸਾ ਬੁਰੀ ਤਰੀਕੇ ਦੇ ਨਾਲ ਨੁਕਸਾਨਿਆ ਗਿਆ ਹੈ। ਅੱਗੇ ਦੇ ਹਿੱਸੇ ਦੇ ਵਿੱਚੋਂ ਅ, ਜੋ ਇੰਜਨ ਵੀ ਬਾਹਰ ਨਜ਼ਰ ਆ ਰਿਹਾ ਔਰ ਦੂਸਰੇ ਪਾਸੇ ਅ, ਜੋ ਇਸ ਦੇ ਅਸੈਸਰੀ ਹੈ ਉਹ ਵੀ ਆਸ-ਪਾਸ ਡਿੱਗੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਇੱਕ ਸਕੂਟੀ ਅ, ਦੇ ਨਾਲ ਟੱਕਰ ਹੋਈ ਹੈ Audi Car ਦੀ। ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੇ ਪੌਸ਼ ਇਲਾਕੇ ਜੋਰਬਾਗ ਦੇ ਵਿੱਚ ਇਹ ਸੜਕ ਹਾਦਸਾ ਵਾਪਰਿਆ ਜਿੱਥੇ Audi Car ਨੇ ਸਕੂਟੀ ਨੂੰ ਟੱਕਰ ਮਾਰ ਦਿੱਤੀ। ਹਾਲਾਂਕਿ Audi Car ਬੇਹੱਦ ਤੇਜ਼ ਰਫ਼ਤਾਰ ਦੇ ਵਿੱਚ ਸੀ ਔਰ ਅ, ਸਾਹਮਣੇ ਆਉਂਦੀ ਸਕੂਟਰੀ ਦੇਖ ਕੇ ਅ, ਉਸ ਦੇ ਕੋਲੋਂ ਕੰਟਰੋਲ ਨਹੀਂ ਹੁੰਦਾ ਔਰ ਇੰਨੀ ਤੇਜ਼ ਰਫ਼ਤਾਰ ਦੇ ਵਿੱਚ ਜਾ ਕੇ ਸਿੱਧਾ ਸਕੂਟਰੀ ਦੇ ਵਿੱਚ ਲੱਗਦੀ ਹੈ। ਤਾਂ ਪੋਸਟ ਆਫਿਸ ਦੇ ਸਾਹਮਣੇ ਹਾਦਸਾ ਵਾਪਰਿਆ ਜਿੱਥੇ Audi Car ਅਤੇ ਸਕੂਟੀ ਸਵਾਰ ਦੋ ਲੋਕ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਹੈ ਸਕੂਟੀ ਅਤੇ Audi Car ਦੀ ਔਰ ਕਿਹਾ ਜਾ ਰਿਹਾ ਹੈ ਕਿ ਕਾਰ ਬੜੀ ਹੀ ਲਾਪਰਵਾਹੀ ਦੇ ਨਾਲ ਚਾਈ- ਚਲਾਈ ਜਾ ਰਹੀ ਸੀ ਔਰ ਕਾਫੀ ਤੇਜ਼ ਰਫ਼ਤਾਰ ਸੀ ਕਾਰ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਇਸ ਹਾ- ਹਾਦਸੇ ਦੇ ਵਿੱਚ ਅ, ਸਕੂਟੀ ਸਵਾਰ ਜੋ ਦੋਵੇਂ ਵਿਅਕਤੀ ਸੀ ਤਾਂ ਉਹ ਵੀ ਅ, ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਦੋਹਾਂ ਨੂੰ ਦਿੱਲੀ ਦੇ ਟਰਾਮਾ ਸੈਂਟਰ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਜਿੱਥੇ ਉਹਨਾਂ ਦੀ ਹਾਲਤ ਅ, ਫਿਲਹਾਲ ਸਥਿਰ ਦੱਸੀ ਜਾ ਰਹੀ ਹੈ। ਤੁਸ਼ਾਰ ਦੀ ਹਾਲਤ, ਇੱਕ ਵਿਅਕਤੀ ਜੋ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਔਰ ਅ, ਇਸ ਮਾਮਲੇ ਦੇ ਵਿੱਚ ਕਾਰਵਾਈ ਪੁਲਿਸ ਦੇ ਵੱਲੋਂ ਦੋ ਸੌ ਇਕਿਆਸੀ ਅਤੇ ਇੱਕ ਸੌ ਪੱਚੀ ਏ ਦੀ ਧਾਰਾ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ। ਦਿੱਲੀ ਦਾ ਪੌਸ਼ ਇਲਾਕਾ ਜੌਰ ਬਾਗ ਜਿੱਥੇ ਇਹ ਹਿਲਾ- ਅ, ਇਹ ਹਾਦਸਾ ਵਾਪਰਦਾ ਹੈ। Audi Car ਦੀ ਸਕੂਟੀ ਦੇ ਨਾਲ ਟੱਕਰ ਹੋ ਜਾਂਦੀ ਹੈ। ਤੇਜ਼ ਰਫ਼ਤਾਰ ਦੇ ਵਿੱਚ ਸੀ Audi Car ਔਰ ਦੱਸਿਆ ਜਾ ਰਿਹਾ ਕਿ Audi Car ਦੇ ਵਿੱਚ ਜੋ ਡਰਾਈਵਰ ਸੀ, ਜੋ ਵਿਅਕਤੀ ਸਵਾਰ ਸੀ, ਤਾਂ ਉਸ ਦੇ ਵੱਲੋਂ ਬੜੀ ਹੀ ਤੇਜ਼ ਸਪੀਡ ਦੇ ਨਾਲ ਇਹ ਅ, ਸੜਕਾਂ ਦੇ ਉੱਤੇ Audi Car ਦੌੜਾਈ ਜਾ ਰਹੀ ਸੀ। ਇੱਕ ਤਰੀਕੇ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਜਦੋਂ ਲਗਜ਼ਰੀ ਕਾਰ ਥੱਲੇ ਹੋਵੇ ਤਾਂ ਉਸ ਸਮੇਂ ਕਈਆਂ ਦੇ ਦਿਮਾਗ ਫਿਰ ਜਾਂਦੇ ਨੇ, ਤਾਂ ਉਸੇ ਤਰੀਕੇ ਦਾ ਇਹ ਮਾਮਲਾ, ਕਿਉਂਕਿ ਅ, ਜਦੋਂ ਇਹਨਾਂ ਦੇ ਕੋਲ ਸੁਪਰ ਕਾਰਾਂ ਹੁੰਦੀਆਂ ਨੇ, ਜਦੋਂ ਲਗਜ਼ਰੀ ਕਾਰਾਂ ਹੁੰਦੀਆਂ ਨੇ ਔਰ ਇਸ ਤਰੀਕੇ ਦੀਆਂ ਮਹਿੰਗੀਆਂ ਮਹਿੰਗੀਆਂ ਕਾਰਾਂ ਜਦੋਂ ਇਹਨਾਂ ਅਮੀਰਜ਼ਾਦਿਆਂ ਦੇ ਕੋਲ ਹੁੰਦੀਆਂ ਨੇ ਤਾਂ ਫਿਰ ਉਹ ਸ਼ਾਇਦ ਅ, ਸੜਕ ਨੂੰ ਵੀ ਆਪਣੀ ਜਗੀਰ ਸਮਝ ਲੈਂਦੇ ਨੇ। ਤਾਂ ਇਸੇ ਤਰੀਕੇ ਉਹ ਫਿਰ ਅ, ਸੜਕਾਂ ਦੇ ਉੱਤੇ ਆਪਣੀ ਅ, ਅ, ਜੋ ਡੈਸ਼ ਪਾਉਂਦੇ ਹੋਏ, ਆਪਣੀ ਡੈਸ਼ ਦਿਖਾਉਂਦੇ ਹੋਏ, ਟੌਰ ਦਿਖਾਉਣ ਦੇ ਮਾਰੇ ਤਾਂ ਤੇਜ਼ ਰਫ਼ਤਾਰ ਦੇ ਵਿੱਚ ਇਹਨਾਂ ਕਾਰਾਂ ਨੂੰ ਦੌੜਾਉਂਦੇ ਨੇ ਔਰ ਉੱਥੇ ਇਸ ਤਰੀਕੇ ਦਾ ਅ, ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ, ਕਿਉਂਕਿ ਅ, ਕਾਰਾਂ ਜ਼ਰੂਰ ਲਗਜ਼ਰੀ ਸਾਡੇ ਕੋਲ ਹੋ ਸਕਦੀਆਂ ਨੇ ਪਰ ਸੜਕ ਵਿਵਸਥਾ, ਸੜਕਾਂ ਦੇ ਹਾਲ ਉਸ ਤਰੀਕੇ ਦੇ ਨਹੀਂ ਹੁੰਦੇ ਜਾਂ ਸੜਕਾਂ ਉਸ ਤਰੀਕੇ ਦੀਆਂ ਨਹੀਂ ਹੁੰਦੀਆਂ, ਜਾਂ ਕਹਿ ਸਕਦੇ ਕਿ ਟ੍ਰੈਫਿਕ ਦਿੱਲੀ ਦਾ ਟ੍ਰੈਫਿਕ ਦੀ ਜੇਕਰ ਗੱਲ ਕਰੀਏ ਤਾਂ ਦਿੱਲੀ ਦਾ ਟ੍ਰੈਫਿਕ ਸ਼ਾਇਦ ਦੁਨੀਆ ਦੇ ਵਿੱਚ ਜਿਹੜੇ ਸਭ ਤੋਂ ਬਿਜ਼ੀ ਰੂਟ ਵਾਲੀਆਂ, ਬਿਜ਼ੀ ਟ੍ਰੈਫਿਕ ਵਾਲੀਆਂ ਸੜਕਾਂ ਨੇ, ਤਾਂ ਉਹ ਦਿੱਲੀ ਦੇ ਵਿੱਚ ਹੁੰਦੀਆਂ ਨੇ। ਤਾਂ ਉਹ ਦਿੱਲੀ ਦਾ ਟ੍ਰੈਫਿਕ ਜਿੱਥੇ ਆਮ ਲੋਕ ਵੈਸੇ ਵੀ ਨਿਕਲਣਾ ਮੁਸ਼ਕਲ ਹੁੰਦਾ, ਤਾਂ ਉੱਥੇ ਜੇਕਰ ਤੁਸੀਂ ਆਪਣੀ ਕਾਰ ਦੌੜਾਉਂਗੇ ਤਾਂ ਕਿਸੇ ਨਾ ਕਿਸੇ ਤਰੀਕੇ ਦਾ ਹਾਦਸਾ ਜ਼ਰੂਰ ਵਾਪਰ ਸਕਦਾ। ਤਾਂ ਫਿਲਹਾਲ ਤਸਵੀਰਾਂ ਦੇਖ ਸਕਦੇ ਹੋ, ਸਕੂਟੀ ਅਤੇ ਕਾਰ ਦੀ ਜ਼ਬਰਦਸਤ ਟੱਕਰ ਹੋਈ ਹੈ, ਜਿਸ ਤੋਂ ਬਾਅਦ ਬੇਕਾਬੂ ਕਾਰ ਅੱਗੇ ਜਾ ਕੇ ਹੋਰ ਕਿਸੇ ਟਕਰਾ ਜਾਂਦੀ ਹੈ ਔਰ ਕਿਸ ਤਰੀਕੇ ਦੇ ਨਾਲ ਪੂਰੀ ਤਰੀਕੇ ਦੇ ਨਾਲ ਨੁਕਸਾਨੀ ਜਾਂਦੀ ਹੈ। ਫਿਲਹਾਲ Audi Car ਦੇ ਖਿਲਾਰੇ ਪਏ ਹੋਏ ਨਜ਼ਰ ਆ ਰਹੇ ਨੇ ਔਰ ਪੂਰਾ ਹਾਦਸਾ ਕਿਵੇਂ ਵਾਪਰਿਆ, ਉੱਥੇ ਮੌਜੂਦ ਜੋ ਵਿਅਕਤੀ ਨੇ ਉਹਨਾਂ ਦੇ ਵੱਲੋਂ ਵੀ ਦੱਸਿਆ।